ਅੱਜ ਦੀ ਕਵਿਤਾ ਸੁਣੋ। ਚਾਰੇ ਪਾਸੇ ਚੋਰ ਉਚੱਕੇ, ਫਿਰਦੇ ਖੋਹਣ ਜ਼ਮੀਨ, ਆਮੀਨ ਆਮੀਨ। ਚਾਰੇ ਪਾਸੇ ਚੋਰ ਉਚੱਕੇ, ਫਿਰਦੇ ਖੋਹਣ ਜ਼ਮੀਨ, ਆਮੀਨ ਆਮੀਨ। ਸੁੱਕੀਆਂ ਲੱਤਾਂ ਪਿਛਲੀ ਉਮਰੇ, ਪਾ ਲਈ ਨੈਰੋ ਜੀਨ, ਆਮੀਨ ਆਮੀਨ। ਰਾਸ਼ਨ, ਕਿਸ਼ਤਾਂ, ਕੱਪੜਾ ਲੱਤਾ, ਤਾਂ ਵੀ ਸੀਗੀਆਂ ਮੌਜਾਂ। ਹੁਣ ਸਹੇਲੀ ਖਰਚੀਲੀ ਟੱਕਰੀ ਤੇ ਬੰਦਾ ਮਸਕੀਨ, ਆਮੀਨ ਆਮੀਨ। ਆਪਣੇ ਦੇਸ਼ ਦੇ ਭੋਲੇ ਲੋਕੀਂ ਗੱਪਾਂ ਨਾਲ ਵਰਾ ਲਏ। ਆਪਣੇ ਦੇਸ਼ ਦੇ ਭੋਲੇ ਲੋਕੀਂ ਗੱਪਾਂ ਨਾਲ ਵਰਾ ਲਏ। ਆਹ ਸਾਨੂੰ ਖੁਸ਼ ਹੋਣ ਨਹੀਂ ਦਿੰਦਾ, ਪੰਗੇ ਲੈਂਦਾ ਚੀਨ, ਆਮੀਨ ਆਮੀਨ। ਅੱਗੇ ਕਿ ਧਰਨੇ ਲਾ ਲਾ ਅੱਕ ਚੱਲੇ ਆਂ, ਕੋਈ ਨਾ ਸਾਡੀ ਸੁਣਦਾ। ਧਰਨੇ ਲਾ ਲਾ ਅੱਕ ਚੱਲੇ ਆਂ, ਕੋਈ ਨਾ ਸਾਡੀ ਸੁਣਦਾ। ਮੰਗਾਂ ਮੁੰਗਾਂ ਇਹਨਾਂ ਮੂਹਰੇ, ਝੋਟੇ ਮੂਹਰੇ ਬੀਨ, ਆਮੀਨ ਆਮੀਨ। ਕੁਰਸੀ ਖਾਤਰ ਮਾਰੇ ਆਪਣੇ ਧਰਮ ਦੀ ਬੇੜੀ ਡੋਬੀ। ਕੁਰਸੀ ਖਾਤਰ ਮਾਰੇ ਆਪਣੇ ਧਰਮ ਦੀ ਬੇੜੀ ਡੋਬੀ। ਰੱਬ ਨੇ ਕੈਸੀ ਕਲਾ ਦਿਖਾਈ, ਕੁਰਸੀ ਰਹੀ ਨਾ ਦੀਨ, ਆਮੀਨ ਆਮੀਨ। ਮੇਰਾ ਪਾਪ ਤੇ ਪੁੰਨ ਵਰਗਾ ਏ, ਹੋਰ ਨੇ ਸਾਰੇ ਪਾਪੀ। ਮੇਰਾ ਪਾਪ ਤੇ ਪੁੰਨ ਵਰਗਾ ਏ, ਹੋਰ ਨੇ ਸਾਰੇ ਪਾਪੀ। ਚੋਰ ਮਚਾਏ ਸ਼ੋਰ ਜ਼ੋਰ ਨਾਲ, ਵਾਹ ਜੀ ਵਾਹ ਕਿਆ ਸੀਨ, ਆਮੀਨ ਆਮੀਨ। ਚਾਰੇ ਪਾਸੇ ਚੋਰ ਉਚੱਕੇ, ਫਿਰਦੇ ਖੋਹਣ ਜ਼ਮੀਨ, ਆਮੀਨ ਆਮੀਨ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।